ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ ਤੀਜਾ ਭਾਗ ਪੜ੍ਹ ਰਹੇ ਹਾਂ। ਅਬ ਮੈਂ ਕਹੂੰ ਸਿੰਘਨ ਕੀ ਸਾਖੀ, ਜੇ ਬਿਧ ਬਦਨ ਅਸਾਢਨ ਆਖੀ। ਕੰਧੀ ਬਾਬਾ ਮੇਰੀ ਉਂਗਲੀ ਫੜ ਕੇ ਮੈਨੂੰ ਮੋਗੇ ਲੈ ਆਇਆ। ਇੱਕ ਨਿੱਕਾ ਜਿਹਾ ਬਾਲ, ਉਮਰ ਮਸਾਂ 10 ਕੁ ਸਾਲ। ਬਾਬਾ ਮੈਨੂੰ ਉਹਦੇ ਮਗਰ ਕਰਦਿਆਂ ਬੋਲਿਆ, "ਜਾ, ਭੱਜ ਕੇ ਉਹ ਬਾਲ ਦੀ ਉਂਗਲੀ ਫੜ ਲੈ। ਕਥਾ ਜਾਣਨ ਦਾ ਸਭ ਤੋਂ ਚੰਗਾ ਢੰਗ ਇਹੋ ਹੈ ਸ਼ੇਰਾ ਕਿ ਕਥਾ ਵਿਚਲੇ ਕਿਸੇ ਪਾਤਰ ਦੇ ਨਾਲ ਹੋ ਤੁਰੋ, ਜਿਹੜਾ ਵੀ ਪਾਤਰ ਤੁਹਾਨੂੰ ਭਾ ਜਾਏ। ਮੇਰੀ ਜਾਚੇ ਤੈਨੂੰ ਇਹ ਬਾਲ ਵੱਡੀਆਂ ਕਥਾਵਾਂ ਦੇ ਰੂਬਰੂ ਕਰਵਾਏਗਾ। ਸ਼ਹੀਦ ਹੋਣ ਵਾਲੇ ਸ਼ਹਾਦਤਾਂ ਤੀਕ ਤੇ ਉਸ ਤੋਂ ਮਗਰੋਂ ਵੀ ਆਪਣੇ ਤੋਂ ਪਹਿਲਾਂ ਹੋ ਚੁੱਕੇ ਸ਼ਹੀਦਾਂ ਦੇ ਨਾਲ-ਨਾਲ ਤੁਰਦੇ ਹਨ। ਸੋ ਇਸ ਬਾਲ ਨਾਲ ਰਹਿ ਕੇ ਤੈਨੂੰ ਸ਼ਹੀਦਾਂ ਦੇ ਦਰਸ਼ਨ ਹੋਣਗੇ।" "ਇਹ ਸ਼ਹੀਦ ਹੋਵੇਗਾ ਇਹ ਬਾਲ?" ਮੈਂ ਥੋੜ੍ਹਾ ਹੈਰਾਨੀ ਤੇ ਉਤਸੁਕਤਾ ਨਾਲ ਪੁੱਛਿਆ। "ਬਸ ਹੁਣ ਤੈਨੂੰ ਇਹੋ ਦੱਸੇਗਾ ਸਾਰਾ ਕੁਝ।" ਤੇ ਕੰਧੀ ਬਾਬਾ ਕਿੱਧਰੋਂ ਅਲੋਪ ਹੋ ਗਿਆ। ਮੈਂ ਕੁਝ ਚਿਰ ਤਾਂ ਉੱਥੇ ਹੀ ਖਲੋਤਾ ਰਿਹਾ ਤੇ ਫਿਰ ਜਦੋਂ ਬਾਲ ਮੇਰੀਆਂ ਅੱਖਾਂ ਤੋਂ ਓਹਲੇ ਹੋਣ ਲੱਗਾ ਤਾਂ ਮੈਂ ਭੱਜਿਆ। ਮੇਰੇ ਪੈਰਾਂ ਦਾ ਖੜਾਕ ਸੁਣ ਕੇ ਉਸਨੇ ਮੇਰੇ ਵੱਲ ਦੇਖਿਆ ਤੇ ਬੋਲਿਆ, "ਤੁਸੀਂ ਕਿਹੜੀ ਜਮਾਤ ਵਿੱਚੋਂ?" "ਮੈਂ ਤਾਂ ਹਜੇ ਦਾਖ਼ਲਾ ਲੈਣਾ ਹੈ ਜੀ," ਮੇਰੇ ਮੂੰਹੋਂ ਨਿਕਲਿਆ। "ਤੁਸੀਂ ਹਜੇ ਤੀਕ ਦਾਖ਼ਲਾ ਨਹੀਂ ਲਿਆ? ਤੁਹਾਡੀ ਉਮਰ ਤਾਂ ਮੈਥੋਂ ਵੱਡੀ ਹੈ।" "ਪਰ ਮੈਂ ਸੁਣਿਆ ਕਿ ਸ਼ਹਾਦਤਾਂ ਦੇ ਸਕੂਲ ਵਿੱਚ ਦਾਖ਼ਲਾ ਉਮਰ ਨਾਲ ਨਹੀਂ, ਜਜ਼ਬਿਆਂ ਨਾਲ ਮਿਲਦਾ।" "ਉਸ ਸਕੂਲ ਵਿੱਚ ਤਾਂ ਦਾਖ਼ਲਾ ਲੈ ਕੇ ਪੈਦਾ ਹੋਏ ਸੀ, ਜਦ ਸਿੱਖਾਂ ਦੇ ਘਰ ਜਨਮ ਹੋਇਆ। ਮੈਂ ਤਾਂ ਇਸ ਦੁਨਿਆਵੀ ਸਕੂਲ ਦੀ ਗੱਲ ਕਰਦਾਂ।" ਤੇ ਇਹ ਕਹਿੰਦਿਆਂ ਉਸ ਬਾਲ ਨੇ ਸਕੂਲ ਦੇ ਬਾਹਰ ਲੱਗੇ ਫੱਟੇ ਵੱਲ ਇਸ਼ਾਰਾ ਕੀਤਾ, "ਭੁਪਿੰਦਰਾ ਸੀਨੀਅਰ ਸੈਕੰਡਰੀ ਸਕੂਲ।" ਮੈਂ ਪੜ੍ਹਿਆ ਤੇ ਮੇਰਾ ਹਾਸਾ ਜਿਹਾ ਨਿਕਲ ਗਿਆ। ਇਹਨਾਂ ਸਕੂਲਾਂ ਦੀ ਪੜ੍ਹਾਈ ਤਾਂ ਮੇਰੇ ਗੇੜ ਵਿੱਚ ਨਹੀਂ ਆਉਂਦੀ। ਫਲਾਣੇ ਨੂੰ ਚਾਚਾ ਕਹੋ, ਫਲਾਣੇ ਨੂੰ ਬਾਪੂ। ਹਾ ਹਾ ਹਾ। ਆਹੋ, ਇਹ ਤਾਂ ਹੈ। ਸ਼ਾਇਦ ਕਦੇ ਕਿਸੇ ਮੋੜ ਤੇ ਜਾ ਕੇ ਕੌਮ ਇਹਦੇ ਬਾਰੇ ਵੀ ਸੋਚੇਗੀ। ਪਰ ਹਾਲ ਦੀ ਘੜੀ ਤਾਂ ਸਮਝ ਲਓ ਕਿ ਵੈਰੀ ਦੇ ਤਰੀਕੇ ਜਾਣਨ ਲਈ ਹੀ ਸਹੀ, ਸਾਨੂੰ ਇਹ ਵੀ ਪੜ੍ਹਨਾ ਪਵੇਗਾ। ਬਾਕੀ ਪੰਥ ਦੀਆਂ ਟਕਸਾਲਾਂ, ਸੰਪਰਦਾਵਾਂ ਆਪਣਾ ਮੋਰਚਾ ਸੰਭਾਲੀ ਰੱਖਣ, ਇਹ ਸਰਕਾਰੀ ਪੜ੍ਹਾਈ ਸਾਡਾ ਕੁਝ ਨਹੀਂ ਵਿਗਾੜ ਸਕੇਗੀ। ਉਹ ਹੱਸਦਾ ਹੋਇਆ ਬੋਲਿਆ। ਕਾਫ਼ੀ ਚਿਰ ਅਸੀਂ ਆਪਸ ਵਿੱਚ ਗੱਲਾਂ ਕਰਦੇ ਰਹੇ। ਫੇਰ ਉਹ ਅੰਦਰ ਚਲਾ ਗਿਆ, ਪਰ ਮੈਂ ਉਸਦੇ ਆਉਣ ਤੀਕ ਉੱਥੇ ਹੀ ਬੈਠਾ ਰਿਹਾ।
ਤੁਸੀਂ ਘਰ ਨਹੀਂ ਗਏ? ਮੈਨੂੰ ਬਾਹਰ ਬੈਠਾ ਦੇਖ ਕੇ ਉਹ ਬੋਲਿਆ। ਨਾ। ਜਾਣਾ ਨਹੀਂ? ਪਤਾ ਨਹੀਂ। ਇਹ ਸੋਹਣਾ ਜਵਾਬ ਹੈ। ਕੀ ਤੁਸੀਂ ਕਿਸੇ ਦੀ ਉਡੀਕ ਵਿੱਚ ਹੋ? ਹਾਂ, ਤੁਹਾਡੀ। ਤੇ ਮੈਂ ਉਸ ਨੂੰ ਸਾਰੀ ਵਾਰਤਾ ਦੱਸਣ ਲੱਗਾ। ਸੋ ਕੰਧੀ ਬਾਬਾ ਮੈਨੂੰ ਤੁਹਾਡੇ ਮਗਰ ਛੱਡ ਗਿਆ ਸੀ ਕਿ ਇਸ ਦੀ ਉਂਗਲੀ ਫੜ ਲਵੀਂ, ਤੈਨੂੰ ਕਥਾ ਕੋਲ ਲੈ ਜਾਊ। ਕੰਧੀ ਬਾਬਾ ਇੱਕ ਮੋੜ ਤੇ ਜਾ ਕੇ ਹਰ ਸਿੱਖ ਬਾਲ ਦੇ ਰੂਬਰੂ ਹੁੰਦਾ ਹੈ। ਬਸ ਬਾਲ ਮੂੰਹ ਨਾ ਫੇਰੇ, ਕੰਧੀ ਬਾਬਾ ਨਹੀਂ ਫੇਰਦਾ। ਤੁਹਾਨੂੰ ਪਤਾ ਹੈ, ਮੈਨੂੰ ਜਦ ਬਾਬਾ ਮਿਲਿਆ ਸੀ ਤੇ ਮੈਂ ਉਸ ਕੋਲ ਕਥਾ ਨੂੰ ਮਿਲਣ ਦੀ ਇੱਛਾ ਪ੍ਰਗਟਾਈ ਸੀ, ਤਾਂ ਉਸਨੇ ਮੈਨੂੰ ਵੀ ਕਿਸੇ ਦੀ ਉਂਗਲ ਫੜਾਈ ਸੀ। ਕਿਹਦੀ? ਭਾਈ ਦਰਬਾਰਾ ਸਿੰਘ ਦੀ। ਤੁਹਾਡਾ ਨਾਮ ਕੀ ਆ? ਮੈਂ ਤਾਂ ਤੁਹਾਡਾ ਨਾਮ ਹੀ ਨਹੀਂ ਪੁੱਛਿਆ। ਇੰਦਰਜੀਤ ਸਿੰਘ, ਕਾਕਾ ਇੰਦਰਜੀਤ ਸਿੰਘ। ਕਾਕਾ ਇੰਦਰਜੀਤ ਸਿੰਘ ਕਰਨਾਲ? ਪਤਾ ਨਹੀਂ। ਤੇ ਕਹਿੰਦਿਆਂ ਉਹ ਹੱਸ ਪਿਆ। ਮੇਰੀ ਹੈਰਾਨੀ ਹੱਦ ਪਾਰ ਕਰ ਗਈ ਸੀ, ਪਰ ਉਸਨੇ ਮੇਰਾ ਹੱਥ ਫੜਿਆ ਤੇ ਤੁਰ ਪਿਆ। ਕਿੱਥੇ ਤਾਂ ਮੈਂ ਉਹਨੂੰ ਪੁੱਛਣਾ ਹੀ ਨਹੀਂ ਸੀ। ਬਸ ਉਹ ਮੈਨੂੰ ਲੈ ਕੇ ਤੁਰਦਾ ਗਿਆ। ਹੁਣ ਅਸੀਂ ਇੱਕ ਹੋਰ ਬਾਲ ਕੋਲ ਬੈਠੇ ਸਾਂ। ਉਹ ਇੰਦਰਜੀਤ ਸਿੰਘ ਤੋਂ ਵੀ ਉਮਰ ਵਿੱਚ ਛੋਟਾ ਸੀ। ਪੱਗ ਤੇ ਦਮਾਲੇ ਦੀ ਵਿਚਕਾਰਲੀ ਜਿਹੀ ਕਿਸਮ ਦਾ ਕਾਲੀ ਦਸਤਾਰ ਉਸਦੇ ਸਿਰ ਤੇ ਸੀ। ਚੋਲਾ ਨੁਮਾ ਖੁੱਲ੍ਹਾ ਜਿਹਾ ਕੁੜਤਾ ਪਾਇਆ ਹੋਇਆ ਸੀ ਤੇ ਤੇੜ ਛੋਟਾ ਜਿਹਾ ਕਛਹਿਰਾ। ਉਹ ਸਾਡੇ ਵੱਲ ਦੇਖ ਕੇ ਮੁਸਕਰਾਇਆ ਤੇ ਬੋਲਣਾ ਸ਼ੁਰੂ ਕੀਤਾ। ਕਥਾਵਾਂ ਦਾ ਪਿੱਛਾ ਕਰਨ ਦਾ ਸੁਭਾਅ ਮੈਨੂੰ ਵੀ ਬਚਪਨ ਤੋਂ ਹੀ ਪੈ ਗਿਆ ਸੀ। ਸ਼ਾਇਦ ਇਹ ਸ਼ੌਕ ਮੈਨੂੰ ਮੇਰੀ ਨਾਨੀ ਨੇ ਪਾਇਆ ਸੀ। ਉਹ ਮੇਰੀ ਉਂਗਲੀ ਫੜ ਕੇ ਮੈਨੂੰ ਕਥਾਵਾਂ ਕੋਲ ਲੈ ਜਾਇਆ ਕਰਦੀ ਸੀ ਤੇ ਅੱਗੋਂ ਕਥਾਵਾਂ ਕਦੇ ਰਾਜਿਆਂ ਦੇ ਦੇਸ, ਕਦੇ ਪਰੀਆਂ ਦੇ, ਕਦੇ ਰਾਖਸ਼ਾਂ ਦੇ ਤੇ ਕਦੇ ਯੋਧਿਆਂ ਦੇ ਦੇਸ ਲੈ ਜਾਂਦੀਆਂ। ਕਦੇ ਕਿਸੇ ਵਿਚਾਰੀ ਰਾਜਕੁਮਾਰੀ ਨਾਲ ਦਾਸ ਆਪਾ ਪਲਟਾ ਲੈਂਦੀ ਤੇ ਰਾਜਕੁਮਾਰੀ ਵਿਲਕਦੀ ਰਹਿੰਦੀ। ਕਦੇ ਕਿਸੇ ਪਰੀ ਨੂੰ ਜਾਦੂਗਰ ਵੱਸ ਵਿੱਚ ਕਰ ਲੈਂਦਾ। ਫੇਰ ਕੋਈ ਰਾਜਕੁਮਾਰ ਜਾਂ ਕਦੇ ਕੋਈ ਯੋਧਾ ਆਉਂਦਾ ਤੇ ਉਹਨਾਂ ਨੂੰ ਛੁਡਾ ਕੇ ਲੈ ਜਾਂਦਾ। ਇਹਨਾਂ ਕਥਾਵਾਂ ਵਿੱਚ ਨਾਇਕ ਜ਼ਿਆਦਾਤਰ ਕੋਈ ਮਰਦ ਹੀ ਹੁੰਦਾ ਸੀ ਤੇ ਤੀਵੀਆਂ ਹਰ ਵਾਰ ਕਿਸੇ ਬਿਪਤਾ ਵਿੱਚ ਹੀ ਫਸਦੀਆਂ, ਜਿਸ ਵਿੱਚੋਂ ਨਿਕਲਣਾ ਉਹਨਾਂ ਲਈ ਲਗਭਗ ਨਾਮੁਮਕਿਨ ਹੁੰਦਾ। ਜੇ ਕਦੇ ਕਦਾਈਂ ਕੋਈ ਰਾਜਕੁਮਾਰ ਮੁਸੀਬਤ ਵਿੱਚ ਪੈ ਵੀ ਜਾਂਦਾ, ਤਾਂ ਉਸ ਦੀ ਬਿਪਤਾ ਦੇ ਮਗਰ ਵੀ ਕਿਸੇ ਤੀਵੀਂ ਦਾ ਹੀ ਹੱਥ ਹੁੰਦਾ।
ਬੇਬੇ ਮੈਨੂੰ ਭਾਵੇਂ ਕਥਾਵਾਂ ਨਾਲ ਦੂਰ ਦੇਸਾਂ ਵਿੱਚ ਲੈ ਜਾਂਦੀ ਸੀ, ਪਰ ਉਹ ਹਰ ਵਾਰ ਮੈਨੂੰ ਵਾਪਸ ਵੀ ਮੋੜ ਲਿਆਂਦੀ। ਪਾਤਰਾਂ ਤੇ ਆਉਂਦੇ ਤਰਸ, ਗੁੱਸੇ, ਘ੍ਰਿਣਾ ਆਦਿ ਨੂੰ ਉਹ ਫੇਰ ਆਪਣੀਆਂ ਸਿੱਖਿਆਵਾਂ ਨਾਲ ਠਾਰਦੀ। ਉਹ ਮੇਰੀ ਮਾਂ ਦੀ ਮਾਂ ਸੀ, ਸੋ ਮਾਵਾਂ ਵਰਗੀ ਹੀ ਸੀ। ਨਾ ਮੈਨੂੰ ਬਾਹਲਾ ਗੁੱਸਾ ਆਉਣ ਦਿੰਦੀ, ਨਾ ਜ਼ਿਆਦਾ ਉਦਾਸੀ ਵਿੱਚ ਜਾਣ ਦਿੰਦੀ। ਵੇਹੋ ਮਾਤਾ, ਭਾਗ ਦੀਆਂ ਲਿਖੀਆਂ, ਭਾਣਾ ਆਦਿ ਸ਼ਬਦ ਉਸ ਦੀਆਂ ਸਿੱਖਿਆ ਵਿੱਚ ਪ੍ਰਮੁੱਖ ਹੁੰਦੇ ਸਨ। ਕੇਰਾਂ ਬੇਬੇ ਕੁਝ ਢਿੱਲੀ ਹੋ ਗਈ ਤੇ ਉਸ ਰਾਤ ਉਹ ਮੈਨੂੰ ਨਾਨੇ ਕੋਲ ਛੱਡ ਗਈ ਤੇ ਕਹਿ ਵੀ ਗਈ, "ਇਹਨੂੰ ਕੋਈ ਬਾਤ ਸੁਣਾ ਦੇਈਂ, ਫਿਰ ਤੰਗ ਨਹੀਂ ਕਰਦਾ।" ਬਾਪੂ ਮੇਰਾ ਕਥਾਕਾਰ ਸੀ। ਉਹ ਬਾਪੂ, ਨਾਨਾ, ਪਿਤਾ ਮਗਰੋਂ ਸੀ, ਕਥਾਕਾਰ ਪਹਿਲਾਂ ਸੀ। ਉਸ ਦਾ ਕਹਾਣੀ ਸੁਣਾਉਣ ਦਾ ਢੰਗ ਨਾਨੀ ਨਾਲੋਂ ਬਿਲਕੁਲ ਵੱਖਰਾ ਸੀ। ਉਹ ਚਾਹੁੰਦਾ ਸੀ ਕਿ ਕਥਾ ਸੁਣਨ ਵਾਲੇ ਨੂੰ ਸਮਝ ਵੀ ਆਵੇ। ਹਾਲਾਤ, ਸਮਾਜ, ਧਰਮ, ਸੂਰਮਤਾਈ ਉਸ ਦੀਆਂ ਕਥਾਵਾਂ ਇਹਨਾਂ ਆਲੇ-ਦੁਆਲੇ ਘੁੰਮਦੀਆਂ ਸਨ। ਭਾਵੇਂ ਉਹ ਮਿੱਥ ਨਾਲੋਂ ਇਤਿਹਾਸ ਵਿੱਚ ਵੱਧ ਰੁਚੀ ਰੱਖਦਾ ਸੀ, ਪਰ ਕਦੇ ਵੀ ਮਿੱਥ ਨੂੰ ਝੂਠ ਜਾਂ ਫਰੇਬ ਨਹੀਂ ਕਹਿੰਦਾ ਸੀ। ਉਸ ਦਾ ਇਹ ਮੰਨਣਾ ਸੀ ਕਿ ਮਿੱਥ ਬਿਨਾਂ ਕਥਾ ਹੀ ਹੋ ਹੀ ਨਹੀਂ ਸਕਦੀ। ਖੈਰ, ਬਾਪੂ ਕਥਾਕਾਰ ਸੀ। ਕਈ ਵਾਰ, ਕਈ ਵਾਰ ਕਾਹਨੂੰ, ਜ਼ਿਆਦਾਤਰ ਉਹ ਮੈਨੂੰ ਕਥਾ ਕੋਲ ਇਕੱਲੇ ਨੂੰ ਛੱਡ ਆਉਂਦਾ। ਜਿਵੇਂ ਬੇਬੇ ਮੈਨੂੰ ਕਥਾ ਦੇ ਅੰਤਲੇ ਸਮੇਂ ਵਾਪਸ ਘਰ ਮੋੜ ਲਿਆਉਂਦੀ ਸੀ, ਬਾਪੂ ਇੰਜ ਨਹੀਂ ਕਰਦਾ ਸੀ। ਉਸ ਦਾ ਮੰਨਣਾ ਸੀ ਕਿ ਕਥਾ ਦੀ ਗੋਦ ਵਿੱਚ ਬੈਠ ਕੇ ਮੈਂ ਆਪ ਉਸ ਨਾਲ ਖੇਡਾਂ। ਹਰ ਨਿੱਕੇ ਤੋਂ ਨਿੱਕੇ ਬਾਲ ਦੀ ਆਪਣੀ ਉਡਾਣ ਹੈ। ਅਸਮਾਨ ਵੀ ਹਰ ਕਿਸੇ ਲਈ ਆਪਣਾ। ਸੋ ਕਿੰਨੀ ਉਚਾਈ ਤੱਕ ਜਾਣਾ ਹੈ ਜਾਂ ਕਿੰਨੀ ਦੂਰ ਤੱਕ ਜਾ ਸਕੀਦਾ ਹੈ, ਇਹ ਬਾਲ ਆਪ ਤੈਅ ਕਰੇ। ਉਹ ਪੰਖੀ ਦੇ ਖੰਭ ਕੱਟਣ ਜਾਂ ਬੋਟ ਦਾ ਮਾਂ ਦੇ ਪਰਾਂ ਥੱਲੇ ਉੱਡਣ ਨੂੰ ਸਹੀ ਨਹੀਂ ਮੰਨਦਾ ਸੀ। ਬਾਪੂ ਦਾ ਇਤਿਹਾਸ ਨਾਲ ਵਤੀਰਾ ਆਮ ਕਥਾਕਾਰਾਂ ਜਿਹਾ ਨਹੀਂ ਸੀ, ਇੱਕ ਪਾਸੜ ਜਿਹਾ। ਉਸ ਦੀ ਕਥਾ ਦੇ ਨਾਇਕ ਗੁਰਮੁਖ ਹੁੰਦੇ ਸਨ ਤੇ ਖਲਨਾਇਕ ਜ਼ਾਲਮ। ਉਹ ਇਸੇ ਤਰ੍ਹਾਂ ਗੱਲ ਕਰਦਾ ਸੀ। ਬਾਪੂ ਇਹ ਵੀ ਕਹਿੰਦਾ ਸੀ ਕਿ ਇਤਿਹਾਸ ਤੇ ਮਿਥਿਹਾਸ ਦਾ ਵਤੀਰਾ ਹਰ ਕਿਸੇ ਨਾਲ ਭਿੰਨ ਹੈ, ਅਰਥ ਵੀ ਸਭ ਦੇ ਆਪਣੇ। ਕਥਾ ਕੋਲ ਬੈਠ ਕੇ ਅੰਦਰ ਉੱਠਦੇ ਸਵਾਲ ਕਥਾ ਨੂੰ ਹੀ ਪੁੱਛੇ ਜਾਣ, ਕਥਾਕਾਰ ਨੂੰ ਨਹੀਂ। ਨਹੀਂ ਤਾਂ ਕਥਾਕਾਰ ਅਰਥਾਂ ਅਤੇ ਸਿੱਖਿਆ ਤੇ ਹਾਵੀ ਹੋ ਜਾਵੇਗਾ। ਨਵੀਆਂ ਸੰਭਾਵਨਾਵਾਂ ਜਨਮ ਨਹੀਂ ਲੈਣਗੀਆਂ। ਸੋ ਬਹੁਤੀ ਵਾਰ ਉਹ ਮੈਨੂੰ ਉੱਥੇ ਕਥਾ ਕੋਲ ਹੀ ਛੱਡ ਆਉਂਦਾ। ਕਦੇ-ਕਦੇ ਮੈਂ ਸਵੇਰੇ ਉਦਾਸ ਉੱਠਦਾ ਤਾਂ ਬੇਬੇ ਨੇ ਪੁੱਛਣਾ, "ਰਾਤ ਕਿਹੜੀ ਬਾਤ ਸੁਣੀ ਮੇਰੇ ਪੁੱਤ ਨੇ?"
ਤੇ ਅੱਜ ਆਸਤੇ ਆਪਾਂ ਤੀਜੇ ਭਾਗ ਦਾ ਅੱਧਾ ਹਿੱਸਾ ਹੀ ਪੜ੍ਹਾਂਗੇ। ਕੱਲ੍ਹ ਨੂੰ ਆਪਾਂ ਤੀਜਾ ਭਾਗ ਮੁਕਾ ਕੇ ਆਪਾਂ ਚੌਥਾ ਸ਼ੁਰੂ ਕਰ ਲਾਂਗੇ। ਸੀਸ ਧਰੈ ਹੱਥ ਪਰ ਫਿਰੈ, ਨਹਿ ਮਰਨੋ ਸੰਕਾਏ। ਤੇ ਜ਼ਰੂਰ ਸਾਡੀਆਂ ਵੀਡੀਓਜ਼ ਨੂੰ ਸ਼ੇਅਰ, ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਨਾ। ਤੇ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓਜ਼ ਦੇਖਣ ਲਈ ਤੇ ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।